ਤੇ ਸੋ ਜਿਹੜੇ ਭਰਾ ਕਹੀ ਜਾਂਦੇ ਆ ਨਾ ਕਿ Facebook ਜਾਂ YouTube ਤੋਂ ਕੋਈ ਪੈਸਾ ਨਹੀਂ ਆਉਂਦਾ, ਤੇ ਉਹਨਾਂ ਨੂੰ ਮੈਂ ਪ੍ਰੂਫ ਨਾਲ ਦਿਖਾ ਦਿੰਨਾ। ਆਹ ਵੇਖ ਸਕਦੇ ਜੇ ਤੁਸੀਂ, ਹਾਲੇ ਆਪਾਂ ਨੂੰ ਚਲੋ ਜਿਹੜਾ ਆਪਣਾ YouTube ਦਾ ਚੈਨਲ ਆ ਉਹ ਤਾਂ ਚਲੋ ਹਾਲੇ ਨਹੀਂ ਮੋਨੋਟਾਈਜ਼ ਹੋਇਆ, ਤੇ ਉਹ ਵੀ ਜਲਦੀ ਜਲਦੀ ਬਸ ਤੁਹਾਡੀ ਸਪੋਰਟ ਦੇ ਨਾਲ ਹੋ ਜਾਣਾ ਵਾ। ਤੁਸੀਂ ਸਪੋਰਟ ਕਰੋ ਵੱਧ ਤੋਂ ਵੱਧ, ਹਨਾ? ਤੁਸੀਂ ਸਪੋਰਟ ਕਰੋਗੇ ਤਾਂ ਯਾਰ ਕੁਛ ਵੀ ਹੋ ਸਕਦਾ ਆ। ਤੇ ਜਿੱਦਾਂ ਤੁਸੀਂ ਆਪਾਂ ਨੂੰ ਇੱਥੋਂ ਤੱਕ ਪਹੁੰਚਾਇਆ, ਹਨਾ, Facebook ਤੇ ਚਲੋ ਸਪੋਰਟ ਕੀਤੀ ਹੈ, ਚੈਨਲ ਬਾਬੇ ਦੀ ਕਿਰਪਾ ਨਾਲ ਕੁਝ ਤੁਹਾਡੀ ਤੁਹਾਡੀ ਹੱਲਾਸ਼ੇਰੀ ਜਾਂ ਮੰਨ ਲਓ ਤੁਹਾਡੇ ਸਾਥ ਨਾਲ ਆਪਣਾ ਚੈਨਲ ਮੋਨੋਟਾਈਜ਼ ਹੋ ਗਿਆ, ਹਨਾ। ਤੇ ਸੋ ਬਾਬੇ ਦੀ ਕਿਰਪਾ ਦੇ ਨਾਲ ਚਲੋ ਡਾਲਰ ਬਣਨ ਲੱਗ ਪਏ ਆ। ਤੇ ਇਹ ਕਿੰਨੇ ਕੁ ਬਣਨ ਲੱਗ ਪਏ ਆ ਇਹ ਤਾਂ ਚਲੋ ਤੁਹਾਨੂੰ ਮੈਂ ਨਹੀਂ ਦੱਸ ਸਕਦਾ, ਪਰ ਇਹ ਜ਼ਰੂਰ ਦੱਸ ਦਿੰਦਾ ਵਾਂ ਕਿ ਜੇ ਤੁਸੀਂ ਵੀ ਮਿਹਨਤ ਕਰੋ ਨਾ, ਇੱਕ ਤਾਂ ਕੰਮ ਆਪਾਂ ਕਰਦੇ ਕਰਦੇ ਹਾਂ, ਜਿਹੜਾ ਇਹ ਨਾਲ ਪਾਰਟ ਟਾਈਮ ਜੋਬ ਹੈਗੀ ਆ ਮੰਨ ਲਓ, ਜਾਂ ਮੰਨ ਲਓ ਹਨਾ ਵੀਡੀਓ ਪਾਉਣੀ ਹੁੰਦੀ ਆ ਆਪਾਂ ਬਸ, ਤੇ ਇਹ ਨਾਲ ਨਾਲ ਰੱਖੋ ਤਾਂ ਜੋ ਜ਼ਿੰਦਗੀ ਦੇ ਵਿੱਚ ਬਹੁਤ ਸੌਖਾ ਹੋ ਜਾਂਦਾ ਕੰਮ, ਠੀਕ ਹੈ ਜੀ। ਤੇ ਸੋ ਬਸ ਲੱਗੇ ਰਹੋ ਯਾਰ, ਮਿਹਨਤ ਕਰੋ। ਜਿਹੜੀ ਮਿਹਨਤ ਆ ਨਾ, ਮਿਹਨਤ ਹੀ ਆਪਾਂ ਨੂੰ ਇੱਥੋਂ ਤੱਕ ਪਹੁੰਚਾਉਂਦੀ ਜੇ। ਮੈਂ ਕੁਝ ਸਮਾਂ ਹੀ ਮੈਂ ਵੀ Facebook ਦੇ ਦੋ ਤਿੰਨ ਚੈਨਲ ਬਣਾਏ ਸੀ, Facebook 'ਤੇ ਪ੍ਰੋਫਾਈਲਾਂ ਬਣਾਈਆਂ ਸੀ ਦੋ ਤਿੰਨ। ਚਲੋ ਉੱਤੇ ਮੈਂ ਸਾਲ ਕੰਮ ਕੀਤਾ ਯਾਰ, ਪੂਰਾ ਸਾਲ। ਅਤੇ ਬਾਅਦ 'ਚ ਮੈਂ ਜਦੋਂ ਪਤਾ ਲੱਗਾ ਕਿ ਨਹੀਂ ਯਾਰ ਕੁਛ ਬਣ ਡਿਆ, ਹੈ ਨਾ, ਛੱਡਤਾ ਮੈਂ ਵਿੱਚੋਂ, ਫਿਰ ਕਰਨਾ ਚਾਲੂ ਕੀਤਾ। ਅਤੇ ਸੋ ਤੁਹਾਡੀ ਇੱਥੋਂ ਤੱਕ ਪਹੁੰਚਾਉਣ ਤੱਕ ਬਾਬੇ ਦੀ ਕਿਰਪਾ ਨਾਲ ਚੈਨਲ ਮੋਨੋਟਾਈਜ਼ ਹੋ ਗਿਆ। ਅਤੇ ਸੋ ਹੁਣ ਬਸ ਮਿਹਨਤ ਕਰ ਰਹੇ ਹਾਂ ਅਤੇ ਤੁਸੀਂ ਆਪਾਂ ਨੂੰ ਅੱਗੇ ਤੱਕ ਲੈ ਕੇ ਜਾਣਾ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਵੱਧ ਤੋਂ ਵੱਧ। ਤੁਹਾਡੀ ਬਹੁਤ ਹੀ ਸਪੋਰਟ ਦੀ ਲੋੜ ਆ। ਦੱਸਾਂ ਆਪਾਂ ਜ਼ਿੰਦਗੀ ਦੇ ਵਿੱਚ ਕੀ ਕਰਦੇ ਹਾਂ? ਤੁਸੀਂ ਵੇਖਿਆ ਹੋਣਾ ਵਾ ਜਿਹੜੇ ਦੂਜੇ ਆ ਯਾਰ ਭਈਏ ਹਨਾ ਜਾਂ ਹੋਰ ਹੈਗੇ ਆ, ਉਹਨਾਂ ਦੇ ਚੈਨਲ ਇੰਨੇ ਇੰਨੇ ਵੱਡੇ ਆ ਅਤੇ ਕਿੱਥੋਂ ਕਿੱਥੋਂ ਤੱਕ ਪਹੁੰਚੇ, ਕਿਉਂ ਪਹੁੰਚੇ ਆ? ਉਹ ਯਾਰ ਇੱਕ ਦੂਜੇ ਦੀ ਸਪੋਰਟ ਕਰਦੇ ਆ। ਅਤੇ ਸਾਡੇ ਪੰਜਾਬੀ ਕੀ ਕਰਦੇ ਆ? ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਪੈਂਦੇ ਆ। ਅਤੇ ਇੱਦਾਂ ਨਾ ਕਰਿਆ ਕਰੋ ਮੇਰੇ ਭਰਾ, ਸਗੋਂ ਸਪੋਰਟ ਕਰੋ ਯਾਰ। ਤੁਸੀਂ ਸਪੋਰਟ ਕਰੋਗੇ ਨਾ ਤੇ ਤੁਹਾਨੂੰ ਵੀ ਹੀ ਕਮਾ ਪੈਸੇ ਕਮਾਉਣ ਦਾ ਪਤਾ ਲੱਗਣਾ ਵਾ, ਇਸੇ ਤਰ੍ਹਾਂ ਪਤਾ ਲੱਗਣਾ ਵਾ, ਤੁਸੀਂ ਵੀ ਕਮਾ ਸਕੋਗੇ। ਇਹ ਨਹੀਂ ਆ ਵੀ ਜੇ ਮੇਰੇ ਕੋਲ ਮੇਰੇ ਇਕੱਲੇ ਫੋ ਮੇਰੇ ਇਕੱਲੇ ਦੇ ਫੋਨ 'ਚ ਥੋੜ੍ਹਾ ਚੱਲਦਾ ਫੇਸਬੁੱਕ, ਸਾਰਿਆਂ ਦੇ ਫੋਨ 'ਚ ਚੱਲਦਾ, YouTube ਵੀ ਚੱਲਦਾ, ਫੇਸਬੁੱਕ ਵੀ ਚੱਲਦਾ। ਅਤੇ ਸੋ ਸਪੋਰਟ ਕਰੋ ਯਾਰ, ਤੁਹਾਡੀ ਬਹੁਤ ਹੀ ਸਪੋਰਟ ਦੀ ਲੋੜ ਆ। ਅਤੇ ਸੋ ਭਰਾ ਮੇਰੇ ਮਿਹਨਤ ਕਰੋ ਯਾਰ, ਕਿਸੇ ਵੀ ਚੀਜ਼ ਦੀ ਜੇ ਆਪਾਂ ਮਿਹਨਤ ਕਰਦੇ ਹਾਂ ਨਾ ਤਾਂ ਫਲ ਮਿਲਦਾ ਹੀ ਮਿਲਦਾ ਵਾ, ਠੀਕ ਹੈ ਜੀ। ਅਤੇ ਸੋ ਮਿਲਦੇ ਹਾਂ ਕੋਈ ਨਹੀਂ ਫਿਰ ਨੈਕਸਟ ਬਲੌਗ ਦੇ ਨਾਲ ਜਲਦੀ ਹੀ। ਆਪਾਂ ਵਰਕ ਕਰਕੇ ਚੱਲ ਜਾਣਾ ਘਰ, ਠੀਕ ਹੈ ਜੀ। ਅਤੇ ਸੋ ਕਰਾਂਗੇ ਹੋਰ ਵੀ ਵਿਚਾਰ ਸਾਂਝੇ। ਇੱਕ ਦੋ ਕਮੈਂਟ ਹੀ ਦੋਵਾਂ ਹਾਂ ਹਾਂ ਹਾਂ, ਇਦਾਂ ਹੁੰਦੀ ਆ। ਤੇ ਉਹ ਮੇਰਾ ਭਾਂਜਾ ਸੀ ਉਧਰ ਲੱਗਾ ਸੀ, ਉਹ ਡਿਆ ਸੀ ਆਵਾਜ਼ਾਂ ਮਾਰਨ। ਤੇ ਸੋ YouTube ਤੇ ਵੀ ਤੁਸੀਂ ਬਹੁਤ ਪਿਆਰ ਦੇ ਰਹੇ ਜੇ। ਮੈਂ ਸਕਰੀਨਸ਼ਾਟ ਲਾਤਾ ਆ, ਦੇਖ ਲਓ, ਆਪਣੇ ਛੇ ਸੌ ਕੁਝ ਸਬਸਕ੍ਰਾਈਬਰ ਹੋ ਚੁੱਕੇ ਆ ਤੇ ਜਲਦੀ ਤੋਂ ਜਲਦੀ ਹਜ਼ਾਰ ਸਬਸਕ੍ਰਾਈਬਰ ਕਰ ਦਿਓ ਤੇ ਵਾਚ ਟਾਈਮ ਵੀ ਜਲਦੀ ਤੋਂ ਜਲਦੀ ਪੂਰਾ ਕਰ ਦਿਓ, ਤਾਂ ਜੋ ਤੁਹਾਡੀ ਬਹੁਤ ਹੀ ਸਪੋਰਟ ਦੀ ਲੋੜ ਆ। ਤੇ ਕੋਈ ਨਹੀਂ, ਬਾਬੇ ਦੀ ਕਿਰਪਾ ਨਾਲ ਬਸ ਲੱਗੇ ਰਹੀਏ ਆਪਾਂ ਵੀ, ਹਨਾ, ਵਧੀਆ ਵਧੀਆ ਬਲੌਗ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ ਤੇ ਤੁਹਾਨੂੰ ਦੱਸਦੇ ਰਹੀਏ। ਠੀਕ ਹੈ ਜੀ, ਮਿਲਦੇ ਹਾਂ ਇੱਕ ਅਗਲੇ ਬਲੌਗ ਦੇ ਨਾਲ ਜਲਦੀ ਹੀ।